ਦਾ ਭੇਜ ਮੇਰਾ ਫੋਨ ਚੱਕ ਕੇ ਲੈ ਗਿਆ ਗੱਡੀ ਤੋਂ।
ਵੀਰੇ, ਨਾ ਮਾਰੀ। ਉਹ ਵੀਰੇ, ਰਹਿਣ ਦੇ ਯਾਰ।
ਫੋਨ ਕੱਢ ਦੇ।
ਫੋਨ ਦੇ ਫਿਰ, ਇਹ ਫੋਨ ਕਿੱਥੇ ਆ?
ਵੀਰੇ, ਫੋਨ ਮੈਂ ਲਿਆ।
ਚੋਦਾ, ਤੇਰੀ ਵੀਡੀਓ ਮੇਰੇ ਕੋਲ, ਤੈਨੂੰ ਮੈਂ ਮਹੀਨਾ ਹੋ ਗਿਆ ਲੱਭਦੇ ਨੂੰ। ਇੱਥੋਂ ਗੱਡੀ ਦੇ ਵਿੱਚੋਂ ਆ ਕੈਮਰੇ ਤੇਰੇ ਕੈਮਰੇ ਚੱਲਦੇ ਆ।
ਮੈਂ ਕਹਿੰਦਾ ਮੈਂ
ਫੋਨ ਕਰ ਦੇ ਭੈਣ ਚੋਦ ਤੇਰੀ ਮੈਂ।
ਵੀਰੇ, ਮੇਰੇ ਕੋਲ ਨਹੀਂ ਹੈਗਾ, ਮੈਂ ਉੱਥੇ ਨਾਲ ਚੱਲ, ਮੈਂ ਹੁਣੇ ਤੋਂ ਆਉਣਾ।
ਉਹ ਹੈਲੋ, ਉਧਰੇ ਕੁੜੀ ਦਾ ਫੋਨ ਵੀ ਲੈ ਕੇ ਗਿਆ ਤੂੰ ਹਨਾ?
ਇਹ ਫੋਨ ਪਹਿਲਾਂ ਵੀ
ਯਾਰਾ, ਦਿਖਾਵਾਂ ਤੈਨੂੰ ਤੇਰੀ ਵੀਡੀਓ।
ਓਏ ਹੈਲੋ, ਇਨਕੁਆਰੀ ਚ ਲੈ ਕੇ ਜਾ, ਜਦੋਂ ਫੋਨ ਲਾ ਤਰਸੇਮ ਨੂੰ, ਜਤਿੰਦਰ ਨੂੰ ਫੋਨ ਲਾ।
ਉੱਥੇ ਹੀ ਨੇ, ਲੈ ਜਾਓ, ਉੱਥੇ ਹੀ ਲੈ ਜਾਓ।
ਰਹਿਣ ਦੇ ਯਾਰ, ਮੰਨ ਲੈ ਯਾਰ, ਪਲੀਜ਼। ਮੈਂ ਮੈਂ ਨਾ ਕਹਿਣਾ ਵੀਰੇ, ਕਿਸੇ ਹੋਰ ਦਾ ਵੀਰੇ ਨਹੀਂ ਕਰਦਾ।
ਉਧਰੇ ਕੁੜੀ ਦਾ, ਹੈਲੋ, ਉਧਰੇ ਕੁੜੀ ਦਾ ਫੋਨ ਲੈ ਕੇ ਨਹੀਂ ਗਿਆ ਖੋ ਕੇ ਜਿਹੜੀ ਤੈਨੂੰ?
ਵੀਰੇ, ਰਹਿਣ ਦੇ ਪਲੀਜ਼।
ਇੱਕ ਮਿੰਟ, ਤੂੰ ਐ ਦੱਸ ਦੇ ਵੀ ਫੋਨ ਚੱਕਿਆ ਕਿ ਨਹੀਂ ਗੱਡੀ ਚੋਂ? ਧਿਆਨ ਨਾਲ ਫੋਨ ਚੱਕ ਲੈ ਗਿਆ।
ਮੈਂ ਮੈਂ ਇੰਨੀ ਗੱਲ ਮੰਨਦਾ, ਫੋਨ ਵਾਪਸ ਕਰ ਦੇਣਾ, ਪਰ ਪਲੀਜ਼ ਕੋਈ ਕਹੀਂ ਨਾ। ਮੈਂ ਤੇਰਾ ਫੋਨ ਤੇ ਮੇਰਾ ਫੋਨ ਉਦੋਂ ਦੇ।
ਓ ਹੈਲੋ, ਇੱਕ ਮਿੰਟ ਗੱਲ ਸੁਣ। ਉਹ ਕੁੜੀ ਦਾ ਪਰਸ ਜੋ ਤੈਨੂੰ ਤੈਨੂੰ ਮਿਲਣ ਆਈ ਸੀ, ਤੈਨੂੰ ਕੁੜੀ ਮਿਲਣ ਆਈ ਸੀ, ਤੈਨੂੰ ਕੁੜੀ ਮਿਲਣ ਆਈ ਸੀ, ਬਾਸੀ ਵਾੜੇ ਤੋਂ ਕੁੜੀ ਤੈਨੂੰ ਮਿਲਣ ਆਈ ਸੀ।
ਵੀਰੇ, ਉਹਦੀ ਗੱਲ ਪਤਾ ਕੀ ਆ?
ਹਾਂ।
ਉਹਦੀ ਗੱਲ ਸੀਗੀ, ਉਹਦੇ ਘਰਦਿਆਂ ਨਾਲ ਗੱਲ ਹੋਈ ਆ, ਉਹਦੇ ਪੈਸੇ ਸੀਗੇ। ਮੈਂ ਇੰਨਾ ਕਹਿਣਾ, ਤੇਰਾ ਫੋਨ ਮੈਂ ਦੇ ਦੂੰਗਾ, ਮੇਰਾ ਫੋਨ ਉਦੋਂ ਦੇ ਦੀ, ਮੈਂ ਤੈਨੂੰ ਪੈਸੇ ਨੇ ਜਿਹੜੇ ਉਹ ਵੀ ਕਰ ਦੂੰਗਾ, ਬਟ ਪਲੀਜ਼ ਹੱਥ ਜੋੜਦਾ ਮੈਂ, ਪੈਰ ਵੜਦਾ।
ਤੇਰਾ ਘਰ ਵੀ ਪਤਾ ਮੈਨੂੰ ਮੈਂ।
ਤੇਰਾ ਪ-